ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PRTC ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PRTC ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PRTC ਚੇਅਰਮੈਨ ਮੁਰਦਾਬਾਦ, ਮੁਰਦਾਬਾਦ।
ਬਾਹਰ ਦੇ ਭੁੱਖੇ ਹਾਏ ਹਾਏ ਮੁਰਦਾਬਾਦ।
ਆਹ ਵੀਡੀਓ ਬਣਾਈ ਜਾਣੀ ਆ, ਜਦੋਂ ਵੀਡੀਓ ਬਣ ਗਈ ਫੋਟੋਆਂ ਖਿੱਚਣੀਆਂ ਨੇ।
ਪੱਕੇ ਨਹੀਂ ਕਰਦੇ ਹਾਏ ਹਾਏ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੱਕੇ ਨਹੀਂ ਕਰਦੇ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PRTC ਘਟੀਆ ਮੈਡਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PRTC ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PRTC ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੱਕੇ ਨਹੀਂ ਕਰਦੇ ਹਾਏ ਹਾਏ
ਹਾਏ ਹਾਏ ਹਾਏ।
PRTC ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਸਾਡੀ ਜਿਹੜੀ ਅੱਜ ਦੀ ਗੇਟ ਰੈਲੀ, ਅਸੀਂ ਪੰਜਾਬ ਦੇ ਭਰ ਦੇ ਅੱਜ ਡਿਪੂਆਂ 'ਚ ਗੇਟ ਰੈਲੀ ਕਰ ਰਹੇ ਹਾਂ। ਗੇਟ ਰੈਲੀ ਕਰਨ ਦਾ ਕਾਰਨ ਇਹ ਹੈ ਕਿ ਜੋ ਸਾਡੀਆਂ ਪੰਜਾਬ ਸਰਕਾਰ ਵੱਲੋਂ ਕੁਝ ਮੰਗਾਂ ਮੰਨ ਲਈਆਂ ਗਈਆਂ, ਜਿਨ੍ਹਾਂ 'ਚ ਜਿਹੜੇ ਸਾਥੀ ਜਿਵੇਂ ਰਿਪੋਰਟਾਂ ਦੇ ਜਿਨ੍ਹਾਂ ਨੂੰ ਇਹ ਫਾਰਗ ਕਰ ਦਿੰਦੇ, ਜੋ ਬਹਾਲ ਹੋ ਕੇ ਆਉਂਦੇ, ਜਿਹੜੀ ਤਨਖਾਹ ਤੇ ਉਹ ਵਾਪਸ ਜਾਣ ਉਸੇ ਤੇ ਆਉਣ। ਰੋਡਵੇਜ਼ ਵਿੱਚ ਇਹ ਸਭ ਚੀਜ਼ਾਂ ਲਾਗੂ ਕਰਤੀਆਂ ਗਈਆਂ, ਪਰ PRTC ਵਿੱਚ ਇਹ ਚੀਜ਼ਾਂ ਲਾਗੂ ਕਰਨ ਤੋਂ ਮਹਿਕਮਾ ਕੰਨੀ ਕਤਰਾ ਰਿਹਾ, ਕਿਉਂਕਿ ਚੇਅਰਮੈਨ ਸਾਹਿਬ ਨਾਲ ਜੋ ਪਿੱਛੇ ਮੀਟਿੰਗਾਂ ਹੋਈਆਂ, ਉਹ ਕਹਿ ਰਹੇ ਕਿ ਮੈਂ ਇਹ ਨਹੀਂ ਕਰ ਸਕਦੇ। ਉਸ ਤੋਂ ਬਾਅਦ ਜਿਹੜੇ ਸਾਥੀਆਂ ਦੀ ਤਨਖਾਹਾਂ ਘੱਟ ਨੇ, ਉਹਦੇ ਬਾਰੇ ਅਸੀਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਪਰ ਪਿਛਲੇ ਦਿਨਾਂ ਸੰਘਾ- ਸਰਕਾਰ ਨੇ ਵੱਡੇ ਵੱਡੇ ਫਲੈਕਸ ਬੋਰਡ ਲਗਾਤੇ ਕਿ ਅਸੀਂ ਪੱਚੀ ਸੌ ਦਾ ਵਾਧਾ ਤੇ ਦਸ ਪਰਸੈਂਟ ਵਾਧਾ ਦਿੱਤਾ ਹੈ, ਪਰ ਜਿੱਥੇ ਕਿ ਉੱਥੇ ਵਰਕਰਾਂ ਨੂੰ ਇੱਕ ਸਿਰਫ ਬੋਰਡਾਂ ਵਿੱਚ ਸੀਮਿਤ ਕਰ ਦਿੱਤਾ ਗਿਆ ਹੈ ਕਿ ਕਿਸੇ ਸਾਥੀ ਦੀ ਤਨਖਾਹ ਨਹੀਂ ਵਧਾਈ ਗਈ। ਉਹਦੇ 'ਚ ਵੀ ਇਹਨਾਂ ਬਹੁਤ ਕੁੰਡੀਆਂ ਰੱਖ ਲਈਆਂ, ਕਿਉਂਕਿ ਜਦੋਂ ਜਿਹੜੇ ਅੱਜ ਦੇ ਡੀਸੀ ਰੇਟਾਂ ਦੇ ਮੁਤਾਬਕ ਪੱਚੀ ਸੌ ਵਾਧਾ ਦੇਣਾ ਬਣਦਾ ਸੀ, ਪਰ ਇਹਨਾਂ ਨੇ ਜਿਹੜਾ ਵਾਧਾ ਹੈ ਉਹ ਜਿਹੜਾ ਪੰਦਰਾਂ ਨੌ ਦੋ ਹਜ਼ਾਰ ਇੱਕੀ ਦੇ ਡੀਸੀ ਰੇਟਾਂ ਨੂੰ ਆਧਾਰਿਤ ਕਰਕੇ ਵਾਧਾ ਦਿੱਤਾ, ਜਿਹੜੇ ਕਿ ਵਰਕਰਾਂ ਨੂੰ ਇੱਕ ਪੱਚੀ ਸੌ ਵਾਧੇ ਦਾ ਝੂਠਾ ਲਾਰਾ ਲਾ ਕੇ ਇਕੱਲੀ ਫੋਕੀ ਸ਼ੋਹਰਤ ਵਾਸਤੇ ਫਲੈਕਸ ਬੋਰਡ ਲਾਏ ਆ, ਨਾ ਕਿ ਕਿਸੇ ਸਾਥੀ ਨੂੰ ਦਿੱਤਾ। ਉਹਦੇ ਰੋਸ ਵਜੋਂ ਅਸੀਂ ਅੱਜ ਗੇਟ ਰੈਲੀਆਂ ਕੀਤੀਆਂ ਕਿ ਜਿਹੜੀ ਸਾਡੀ ਸਰਕਾਰ ਵੱਲੋਂ ਮੰਗਾਂ ਮੰਨ ਲਈਆਂ ਗਈਆਂ ਨੇ ਉਹਨਾਂ ਨੂੰ ਮਹਿਕਮਾ ਲਾਗੂ ਕਰੇ, ਪਰ PRTC ਮੈਨੇਜਮੈਂਟ ਲਾਗੂ ਨਹੀਂ ਕਰ ਰਹੀ, ਜਿਹਦੇ ਰੋਸ ਵਜੋਂ ਅਸੀਂ ਅੱਜ ਬੱਸ ਸਟੈਂਡ ਤੇ ਆਦਾ ਗੇਟ ਰੈਲੀਆਂ ਕੀਤੀਆਂ, ਵਰਕਰਾਂ ਨੂੰ ਜਾਗਰੂਕ ਕੀਤਾ ਹੈ ਤੇ ਆਉਣ ਵਾਲੀ ਚੌਵੀ ਤਰੀਕ ਨੂੰ ਅਸੀਂ ਪਟਿਆਲਾ ਸ਼ਹਿਰ ਬੰਦ ਕੀਤਾ ਜਾਊਗਾ। ਜੇਕਰ ਫਿਰ ਵੀ ਸਰਕਾਰ ਜਾਂ ਮੈਨੇਜਮੈਂਟ ਨਹੀਂ ਸਾਡਾ ਕੋਈ ਹੱਲ ਕੱਢਦੀ ਤਾਂ ਅਸੀਂ ਪੰਜਾਬ ਲੈਵਲ ਤੇ ਆਪਦਾ ਹੜਤਾਲ ਕਰਾਂਗੇ।